ਇੱਕ ਤਾਂ ਮੈਥਮ ਦੱਸਣਾ ਹੈ तकरीबन 500 ਟਰੱਕ ਜਿਹੜਾ ਕੈਟਲ ਦਾ ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਹੈ ਜਿਹਨੂੰ ਮੱਕੀ ਦਾ ਚਾਰ ਕਹਿੰਦੇ ਆ 500 ਟਰੱਕ ਅਸੀਂ ਬੁੱਕ ਕਰ ਲਏ ਆ ਜਿਹੜਾ ਸੀ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਛਾ ਸਕੀਏ 500 ਟਰੱਕ 500 ਟਰੱਕ ਦੀ ਤੂੜੀ ਦੇ ਅਸੀਂ ਤਿਆਰ ਕਰ ਲਏ ਆ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ तकरीबन 500 ਫੋਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ ਆ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ ਅਸੀਂ ਉਹਨਾਂ ਨੂੰ ਪਿੰਡ ਅਲੋਕੇਟ ਕਰਾਂਗੇ ਉਹ ਦੋ ਵਾਰ ਦਿਨ অফ ਡੀ ਫੋਰ ਸਾਰਾ ਫੋਗਿੰਗ ਕਰਨਗੇ ਪਿੰਡ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ ਜਿਹਨੂੰ ਹੈਡ ਕਰ ਰਿਹਾ ਡਾਕਟਰ ਚੀਮਾ ਉਹਨਾਂ ਦੇ ਨਾਲ ਬੰਤੀ ਰਮਾਨਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ ਉਹ 24 ਘੰਟੇ ਮਾਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ ਕਿਵੇਂ ਪਹੁੰਚਣੀਆਂ ਤੇ ਹਲਕੇ ਦੇ ਜਿਹੜੇ ਚਾਰਜ ਜਿਹੜੇ ਆਪਣੇ ਜਿੱਥੇ ਤਬਾਈ ਹੋਈ ਹੈ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ ਜੋ ਚੀਜ਼ ਦੀ ਲੋੜ ਹੈ ਹਰ ਪਿੰਡ ਚ ਜਾ ਕੇ ਤੁਸੀਂ ਸਾਨੂੰ ਦੱਸੋ ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ ਇੱਕ ਅਸੀਂ ਤਕਰੀਬਨ ਐਸਪੀਸੀ ਨਾ ਮੈਂ ਗੱਲ ਕੀਤੀ ਹੈ ਜੀਬੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਕਿ 125 ਗੁਰੂ ਰਾਮਦਾਸ ਹਸਪੀਟਲ ਦੀਆਂ 125 ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ ਜਿੱਥੇ ਹਰ ਟੀਮ ਵਿੱਚ ਡਾਕਟਰ ਹੋਗਾ ਸੀਨੀਅਰ ਪਲੱਸ ਨਰਸ ਸਾਰਾ ਤੇ ਉਹਨਾਂ ਨੇ 125 ਟੀਮਸ ਆ ਜਿਹੜੇ ਪਿੰਡਾਂ ਵਿੱਚ ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬਹਿ ਜੂਗੀ ਤੇ ਫ੍ਰੀ ਸੇਵਾ ਐ ਜੀਪੀਸੀ ਤਰਫੋਂ ਮੇ ਰਿਕੁਐਸਟ ਕੀਤੀ ਸੀ ਉਹਨਾਂ ਨੇ ਬੜਾ ਤਨਮਾਦ ਕਰਦਾ ਹੈ ਐ ਜੀਪੀਸੀ ਪ੍ਰਧਾਨ ਸਾਹਿਬ ਦਾ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ ਤੇ ਮੈਂ ਇੱਕ ਹੋਰ ਵੈਟਰਨਰੀ ਕਾਲਜ ਹੈ ਜਿੱਨਾ ਗੱਲ ਕਰਕੇ 25 ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ ਦੂਜਾ ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ ਤਕਰੀਬਨ 30 ਹਜ਼ਾਰ ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ ਜਿਹੜੇ ਉਹਨਾਂ ਦੇ ਵਿਚਾਰੇ ਸਾਰਾ ਕੁਝ ਡੁੱਲ ਗਿਆ ਉਹ ਅਸੀਂ ਆਪਣੇ ਸਾਰੇ 20 ਤਰੀਕ ਤੱਕ ਅਸੀਂ ਸਾਰੇ ਇਕੱਠੇ ਕਰ ਲੈਣੀ ਹੈ ਪਾਰਟੀ ਨੇ ਤੇ ਅਸੀਂ ਬਾਅਦ ਅਸੀਂ ਜਿਵੇਂ ਪਿੰਡ ਵਾਈਸ ਕਰਾਂਗੇ ਅਸੀਂ ਉਹ ਵੀ ਡਿਸਟ੍ਰਿਬਿਊਸ਼ਨ ਕਰਾਂਗੇ ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ ਜਿਹੜੀ ਨਵੀਂ ਫਸਲ ਬੀਜਣੀ ਹੈ ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂਜ਼ ਨਾਲ ਅਸੀਂ ਗੱਲ ਕਰ ਰਹੇ ਹਾਂ ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਆ ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਹਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਹਾਂ ਤੇ ਆਮ ਜਨਤਾ ਨੂੰ ਅਪੀਲ ਕਰਦਾ ਜਿੰਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਗਰੀਬ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਬਚਾਈਏ ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਉਗੀ ਆਪਣੀ ਸਰਕਾਰ ਤਾਂ ਜਮਾਈ ਫੇਲ ਹੋਈ ਪਈ ਹੈ ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ ਹੈ ਦੇਖੋ ਪੰਜਾਬ ਇੱਕឯਜਾ ਸੂਬਾ ਹੈ ਜਿਨੇ ਪੂਰੇ ਦੇਸ਼ ਨੂੰ ਬਚਾਇਆ ਜਦੋਂ ਕਣਕ ਖਤਮ ਹੋ ਗਈ ਸੀ ਫੂਡ ਕਰਾਈਸਿਸ ਸੀ ਦੇਸ਼ ਵਿੱਚ ਅਨ ਅਨ ਦਾਤਾ ਉਹ ਪੰਜਾਬ ਦਾ ਕਿਸਾਨ ਸੀ ਜਦੋਂ ਕਿਤੇ ਵੀ ਲੋੜ ਹੁੰਦੀ ਹੈ ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ ਜਿਵੇਂ ਗੁਜਰਾਤ ਵਿੱਚ ਜ਼ਰਖੋ ਅਰਥਕੋ ਆਇਆ ਸੀ ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ ਜਿਵੇਂ ਸਨਾਮੀ ਆਈ ਸੀ ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆਂ ਨੇਪਾਲ ਤੱਕ ਗਏ ਆ ਤੇ ਸਿੱਖ ਕੌਮ ਦੇ ਵਿੱਚ ਐਜਾ ਜਜ਼ਬਾ ਸੇਵਾ ਦਾ ਦੁਨੀਆਂ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ ਅੱਜ ਜੇ ਤੋ ਖਾਲਸਾ ਪੰਥ ਨੂੰ ਲੋੜ ਹੈ ਦੁੱਖ ਲੱਗਦਾ ਕਿਹ ਕਿ ਕਿ ਕੋਈ ਕਿਸੇ ਨਖਾ ਦਾ ਨਾਰਾ ਨਹੀਂ ਲਾਇਆ ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕਹ ਲਾਰੇ ਆ ਮੈਂ ਬੇਨਤੀ ਕਰਨਾ ਚਾਹਣਾ ਹੈ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟੋ ਘੱਟ ਜਿਜਾਤ ਨੁਕਸਾਨ ਹੋਇਆ ਘਰ ਢੱਠ ਗਏ ਆ ਪਿੰਡਾਂ ਦੇ ਪਿੰਡ ਰੁੜ ਗਏ ਆ ਜਾਨਵਰ ਉਹਨਾਂ ਦੇ ਮਰ ਗਏ ਆ ਫਸਲਾਂ ਤਬਾਹ ਹੋ ਗਈਆਂ ਘੱਟੋ ਘੱਟ 20000 ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ ਸਾਰੇ ਡਰੋਨ ਇੱਥੇ ਡਿੱਗੇ ਸੀ ਸਾਰੇ ਜਹਾਜ਼ਾਂ ਦੀ ਉੜਾਈ ਇੱਥੇ ਸੀ ਬਾਰਡਰ ਦੇ ਦੇਸ਼ ਦੇ ਬਾਰਡਰਾਂ ਦੀ ਰੱਖਿਆ ਕਰਨ ਵਾਲਾ ਵੀ ਪੰਜਾਬ ਆ ਤੁਸੀਂ ਸਿੱਖ ਰੈਜiment ਦੇਖਦੇ ਹੋ ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਘੱਟਕੜ 20000 ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮਾਨਟਰੀਂਗ ਕਮੇਟੀ ਬਣਾਉਣ ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ ਕਿਤੇ ਹੋਰ ਵਰਤ ਨਾ ਲੈਣ ਕਿਉਂਕਿ ਮੈਨੂੰ ਅਫਸੋਸ ਹੈ ਤਕਰੀਬਨ 6-7000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਪਿਆ ਹੈ ਜਿਹੜਾ ਇਮੀਡੀਏਟਲੀ ਰੀਲੀਜ਼ ਕਰ ਸਕਦੇ ਸੀ ਪਰ ਹਜੇ ਰੀਲீஸ் ਨਹੀਂ ਹੋਇਆ ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ 13000 ਕਰੋੜ ਤੁਸੀਂ ਮੈਂ ਕਰੈਕਟ ਕਰਤਾ ਤੁਸੀਂ ਮੈਨੂੰ ਮੀਡੀਆ ਵਾਲੇ ਮੈਨੂੰ ਕਰੈਕਟ ਕਰ ਰਹੇ ਆ ਕਿ 13000 ਕਰੋੜ ਹੁਣ 13000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ 1 ਰੁਪਇਆ ਵੀ ਕਟਿਆ ਜਿਹੜੇ ਕਿਸਾਨ ਹੈ ਗਰੀਬ ਹੈ ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲੋਂ ਪਾ ਕੇ ਸੜਾ ਕਰ ਰਹੇ ਆ ਇਹਦਾ ਮਤਲਬ ਹੈ ਕਿ ਕਿਤੇ ਮਿਸ ਅਪਰੋਪ੍ਰੀਏਸ਼ਨ ਆਫ ਫੰਡਸ ਤਾਂ ਨਹੀਂ ਹੋਇਆ ਜਿਹੜਾ 4000 ਕਰੋੜ ਰੁਪਇਆ ਆਪਣੀਆਂ ਮੀਡੀਆ ਵਿੱਚ ਐਡਵਰਟਾਈਜ਼ ਕਰਦੇ ਚਾਰ ਸਾਲਾਂ ਕਿਤੇ ਉਹਦੇ ਤਾਂ ਨਹੀਂ ਵਰਤੇ ਗਿਆ ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੜਾ ਥੋੜੇ ਬਖ 13000 ਕਰੋੜ ਹੈ ਇਮੀਡੀਏਟਲੀ ਇੱਕ ਤਾਂ 50000 ਰੁਪਏ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ 50000 ਪਰ ਏਕੜ ਦੂਜਾ ਜਿਹੜੇ ਫਾਰਮ ਲੇਬਰ ਹੈ ਸ ਆ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ ਜਿਹੜੇ ਕਿਸਾਨ ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਉਵੇਂ ਹੀ ਗਰੀਬ ਦਾ ਨੁਕਸਾਨ ਹੈ ਕਿਉਂਕਿ ਉਸ ਗਰੀਬ ਨੇ ਖੇਤਾਂ ਜਾ ਕੇ ਕੰਮ ਕਰਨਾ ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਹੈ ਮਰ ਗਏ ਹੈ ਇਸ ਆਪਣੇ ਫਲਡਸ ਕਰਕੇ ਇਹਨਾਂ ਨੇ 4 ਲੱਖ ਰੁਪਏ ਕੰਪਨਸੇਸ਼ਨ ਦਿੱਤੀ ਤੇ ਥੋੜੀ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ ਉਹਨਾਂ ਨੂੰ ਤਾਂ 10 ਲੱਖ ਦੇ ਦਿੱਤੀ ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ ਜਿਹੜੇ ਮਰੇ ਐ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਤੋਂ ਵਧਾ ਕੇ 10 ਲੱਖ ਕੀਤਾ ਜਾਏ ਤੇ ਜਿਵੇਂ ਇਹਨਾਂ ਨੇ ਕਿਹਾ ਸੀ ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ ਭਾਵੇਂ ਬੱਕਰੀ ਮਰੇ ਮੁਰਗੀ ਮਰੇ ਜਾਂ ਪਸ਼ੂ ਮਰੇ ਮੈਂ ਪੈਸਾ ਦਊਂਗਾ 1 ਲੱਖ ਰੁਪਇਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਤੇ ਜਿਹੜੇ ਮਕਾਨ ਡਿੱਗ ਗਏ ਐ ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਐਲੋਕੇਟ ਕਰਨਾ ਚਾਹੀਦਾ ਹੈ ਤੇ ਇਹ ਮੇਰੇ ਲਈ ਬਣਾਉਣਾ ਚਾਹੀਦਾ ਹੈ ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹੈ ਜਿਹੜੇ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ ਹੁੰਦਾ ਕੀ ਹੈ ਕਈ ਲੋਕ ਠੇਕੇ ਤੇ ਜ਼ਮੀਨ ਲੈਂਦੇ ਆ ਕਈ ਜ਼ਮੀਨਾਂ ਕੱਚੀਆਂ ਜੇ ਬਾਰਡਰ ਦੇ ਲੋਕ ਹੈ ਪਿਛਲੀ ਵਾਰ ਵੀ ਨੁਕਸਾਨ ਹੋਇਆ ਕਾਂਗਰਸ ਨੇ ਵੀ ਇੰਗੇਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੇ ਵੀ ਕੀਤੀ ਜਿਹੜਿਆ ਦਿਨ ਵਾਰਿਆ 40 ਸਾਲ ਤੋਂ ਵਾਰਿਆ ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ ਉਹਨਾਂ ਨੂੰ ਕੰਪਨਸੇਸ਼ਨ ਹੀ ਦਿੰਦੇ ਵੱਡੇ ਬਾਦਲ ਸਾਹਿਬ ਦਿੰਦੇ ਸੀ ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ ਜਿਹੜੇ ਜਿਹੜੇ ਠੇਕੇ ਤੇ ਜਿੰਨਾ ਲੁੱਤੀ ਜਿਹੜਾ ਵਾਰਿਆ ਉਹਨੂੰ ਦੇਣੀ ਚਾਹੀਦੀ ਹੈ ਕਿਉਂਕਿ ਨੁਕਸਾਨ ਜਿਹਨੇ 60000 ਰੁਪਏ 70000 ਰੁਪਏ ਠੇਕੇ ਤੇ ਜ਼ਮੀਨ ਲਿੱਤੀ ਹੈ ਜੇ ਕੰਪਨਸੇਸ਼ਨ ਤੁਸੀਂ ਮਾਲਕ ਨੂੰ ਦੇ ਦੋਗੇ ਉਹ ਤਾਂ ਤਾਂ ਵਿਚਾਰੇ ਨੇ ਮਾਲਕ ਨੇ ਤਾਂ ਪੈਸੇ ਲੈ ਲਏ ਸੋ ਮਾਲਕੀ ਨੂੰ ਬਜਾਏ ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ ਜਿਹੜਾ ਕਲਟੀਵੇਟਰ ਹੈ ਪਾਵੇਂ ਸਰਕਾਰੀ ਜ਼ਮੀਨ ਤੇ ਕਰਿਆ ਕਲਟੀਵੇਸ਼ਨ ਜੋ ਵੀ ਕਰ ਰਿਹਾ ਕਲਟੀਵੇਸ਼ਨ ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ ਤੇ ਲਾਸਟਲੀ ਮੈਂ ਕਹਿਣਾ ਚਾਹਣਾ ਹੈ ਕਿ ਜਿਹੜਾ ਲੋਨ ਵੇਵਰ ਹੈ ਜਿੱਥੇ-ਜਿੱਥੇ ਪਾਵੇਂ ਕਿਸਾਨ ਹੈ ਗਰੀਬ ਹੈ ਜਿਹੜੇ ਪਿੰਡਾਂ تباہੀ ਹੋਈ ਹੈ ਉਹ ਲੋਨ ਵੇਵਰ ਉੱਥੇ ਕਰਨਾ ਚਾਹੀਦਾ ਹੈ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ ਅੱਗੇ ਪੋਸਟਪੋਨ ਨਹੀਂ ਕਰਨਾ ਚਾਹੀਦਾ ਪੋਸਟਪੋਨ ਦਾ ਕੋਈ ਫਾਇਦਾ ਨਹੀਂ ਹੈ ਉਹ ਗਰੀਬ ਜੀ ਦਾ ਸਾਰਾ ਕੁਝ ਹੀ ਗਿਆ ਇੱਕ ਫਸਲ ਨਹੀਂ ਮਰੀ ਇੰਨਾ ਸਿਲਟ ਆ ਗਿਆ ਹੈ ਅਗੀਆਂ 2 ਜਾਂ 3 ਫਸਲਾਂ ਮਰ ਗਈਆਂ ਕਿਉਂਕਿ ਸਿਲਟ ਕੱਢਦੇ ਟਾਈਮ ਲੱਗਣਾ ਹੈ ਕੋਸਟ ਲੱਗਣਾ ਹੈ ਖਰਚਾ ਹੋਣਾ ਹੈ ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ ਉਹਦੇ ਵਾਸਤੇ ਤਾਂ 5 ਸਾਲ ਖੜਾ ਹੋਣਾ ਔਖਾ ਹੈ ਸੋ ਮੈਂ ਆ ਸਾਰੀਆਂ ਗੱਲਾਂ ਮੈਂ ਆ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋਡ ਹੈ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ ਸਾਰੇ ਇੰਡਸਟਰੀਅਲ ਹਾਊਸਸ ਹੈ ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਦੇ ਮਾਲਕ ਇੱਥੇ ਬੈਠੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ ਸਮਾਲ ਇੰਡਸਟਰੀ ਨੂੰ ਵੀ ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲਿਟিক্যাল ਪਾਰਟੀਆਂ ਸਾਰੀਆਂ ਜਿੰਦਾ ਜਿੰਨਾ ਯੋਗਦਾਨ ਪੈਂਦਾ ਉਹ ਜ਼ਰੂਰ ਇਸ ਆਪ ਇਸ ਮਹਿੰਮ ਵਿੱਚ ਹਿੱਸਾ ਪਾਉਣ ਤੇ ਮੈਂ ਸਿਰ ਤੋਂ ਅਖੀਰ ਵਿੱਚ ਜਿਹੜਾ ਹੁਣ ਭੁੰਦਰ ਸਾਹਿਬ ਹੁਣੇ ਦੱਸਿਆ ਸੀ ਨਰਮਾ ਬੈਲਟ ਵੀ ਕੰਪਲੀਟ ਡਿਸਟਰਾਇ ਹੋ ਗਈ ਐ ਸੋ ਨਰਮਾ ਜਿਹੜਾ ਜਿਹੜਾ ਹੈ ਨਰਮਾ ਝੋਨਾ ਜਿੱਥੇ-ਜਿੱਥੇ ਕਿਹੜੀ ਵੀ ਫਸਲ ਹੋਏ ਜੋ ਵੀ ਜਿਸ ਫਸਲ ਬੁਜੀਓ ਕੰਪਲਸਰੀ ਹੋਣਾ ਹੋਣਾ ਚਾਹੀਦਾ ਚਲੋ ਅਖੀਰ ਵਿੱਚ ਮੈਂ ਫਿਰ ਧੰਨਵਾਦ ਕਰਦਾ ਹਾਂ ਖਾਲਸਾ ਪੰਥ ਦਾ ਖਾਸ ਕਰਕੇ ਜਿਹੜੇ ਕਿਸਾਨ ਵੀਰ ਪਿੰਡਾਂ ਵਾਲੇ ਲੋਕ ਜਿਨ੍ਹਾਂ ਨੇ ਜਿਵੇਂ ਕੁਰਬਾਨੀ ਦੇ ਕੇ ਜਿਵੇਂ ਮਿਹਨਤ ਕਰਕੇ ਆਪਣੇ ਕੋਲ ਪੈਸਾ ਲਾ ਕੇ ਜਿਵੇਂ ਬੰਦ ਬੰਨੇ ਆ ਸਾਰੇ ਨੌਜਵਾਨ ਦਾ ਜਿਨ੍ਹਾਂ ਨੇ ਉੱਥੇ ਸੇਵਾ ਦਿੱਤੀ ਹੈ ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਤੇ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਿਹਦੇ ਕੋਲੇ ਜਿੰਨਾ ਕੁਸ਼ ਹੈ ਉਹ ਸੇਵਾ ਕਰ ਰਿਹਾ ਕੋਈ ਰਾਸ਼ਨ ਦੀ ਸੇਵਾ ਕਰ ਰਿਹਾ ਕੋਈ ਲੰਗਰ ਦੀ ਸੇਵਾ ਕਰ ਰਿਹਾ ਕੋਈ ਮੈਡੀਸਨ ਦੀ ਸੇਵਾ ਕਰ ਰਿਹਾ ਉਹਨਾਂ ਸਾਰੇ ਪੰਜਾਬੀਆਂ ਦਾ ਮੈਂ ਦਿਲ ਦੀ ਗਰਾਂਜ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ